ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਸਾਡੇ ਚੈਨਲ ਤੇ। ਲੈ ਕੇ ਹਾਜ਼ਰ ਹਾਂ ਇੱਕ ਨਵੀਂ ਕਹਾਣੀ। ਉਮੀਦ ਆ ਤੁਹਾਨੂੰ ਕਹਾਣੀ ਪਸੰਦ ਆਊਗੀ। ਮੋਬਾਈਲ ਖਾ ਗਿਆ ਰਿਸ਼ਤੇਦਾਰੀਆਂ। ਕਈ ਮਹੀਨਿਆਂ ਤੋਂ ਮਾਂ ਕਹਿ ਰਹੀ ਸੀ ਕਿ ਪੁੱਤ ਚੱਲ ਤੇਰੀ ਮਾਸੀ ਕੋਲ ਹੋ ਕੇ ਆਈਏ, ਬਹੁਤ ਟਾਈਮ ਹੋ ਗਿਆ ਮਿਲਿਆਂ ਨੂੰ। ਮੈਂ ਵੀ ਕਹਿ ਦੇਣਾ, ਮਾਤਾ ਜਾਵਾਂਗੇ ਜਦੋਂ ਫ੍ਰੀ ਹੋਏ। ਕਈ ਮਹੀਨੇ ਬੀਤ ਗਏ ਇਸ ਚੱਕਰ ਵਿੱਚ ਹੀ, ਪਰ ਜਦੋਂ ਕਦੇ ਮਾਸੀ ਦਾ ਫੋਨ ਆਉਣਾ ਤਾਂ ਹਮੇਸ਼ਾ ਸਾਨੂੰ ਫਿਰੋਜ਼ਪੁਰ ਆਉਣ ਨੂੰ ਜ਼ੋਰ ਦੇਣਾ। ਐਤਵਾਰ ਦੀ ਛੁੱਟੀ ਸੀ, ਮੈਂ ਕਿਹਾ ਚੱਲ ਮਾਤਾ ਅੱਜ ਚੱਲਦੇ ਆਂ ਫਿਰੋਜ਼ਪੁਰ ਮਾਸੀ ਨੂੰ ਤੇ ਬੱਚਿਆਂ ਨੂੰ ਮਿਲਣ, ਦਿਲ ਮੇਰਾ ਵੀ ਕਰਦਾ। ਧੱਕਾ ਧੁੱਕਾ ਲਗਾ ਕੇ ਗੱਡੀ ਸਟਾਰਟ ਕਰਕੇ ਆਪਣੇ ਪਿੰਡ ਡੱਲ ਤੋਂ ਫਿਰੋਜ਼ਪੁਰ ਨੂੰ ਹੋ ਤੁਰੇ। ਰਾਹ ਜਾਂਦਿਆਂ ਬੱਚਿਆਂ ਜੋਗਾ ਨਿੱਕ ਸ਼ੁੱਕ ਤੇ ਕੇਲੇ ਵਗੈਰਾ ਖਾਣ ਨੂੰ ਲੈ ਕੇ ਕੋਈ 80-90 ਕਿਲੋਮੀਟਰ ਪੈਂਡਾ ਤੈਅ ਕਰਕੇ ਮਾਸੀ ਦੇ ਦਰਵਾਜ਼ੇ ਤੇ ਪਹੁੰਚ ਗਏ। ਜਾ ਕੇ ਕੋਠੀ ਦੀ ਬੈਲ ਵਜਾਈ, ਪਹਿਲੀ ਬੈਲ ਤੇ ਕੋਈ ਨਹੀਂ ਆਇਆ, ਫਿਰ ਦੂਜੀ ਵਜਾ ਦਿੱਤੀ। ਅੰਦਰੋਂ ਮਾਸੀ ਜੀ ਦੀ ਵੱਡੀ ਨੂੰਹ ਆਈ ਤੇ ਗੇਟ ਖੋਲ੍ਹ ਕੇ ਅੰਦਰ ਆਉਣ ਨੂੰ ਕਿਹਾ ਤੇ ਸਾਨੂੰ ਵੀ ਸਤਿ ਸ਼੍ਰੀ ਅਕਾਲ ਬੁਲਾ ਦਿੱਤੀ। ਅੰਦਰ ਗਏ ਤਾਂ ਪਹਿਲਾਂ ਪਾਣੀ ਫਿਰ ਚਾਹ ਸਾਡੇ ਅੱਗੇ ਰੱਖ ਦਿੱਤੀ। ਅਸੀਂ ਵੀ ਆਪਣੇ ਵੱਲੋਂ ਖੜ੍ਹੇ ਫਲ ਫਰੂਟ ਉਸੇ ਟੇਬਲ ਤੇ ਰੱਖ ਦਿੱਤੇ। ਮਾਸੀ ਦਾ ਪੁੱਛਿਆ ਕਿ ਕਿਤੇ ਨਜ਼ਰ ਨਹੀਂ ਆ ਰਹੇ, ਤਾਂ ਜਵਾਬ ਮਿਲਿਆ ਦਵਾਈ ਲੈਣ ਗਏ ਆ ਬਾਜ਼ਾਰ, ਰਾਤ 7 ਕੁ ਵਜੇ ਆਉਣਗੇ। ਮਾਤਾ ਨੇ ਨੂੰਹ ਤੋਂ ਉਹਨਾਂ ਦੇ ਪੇਕਿਆਂ ਦਾ ਹਾਲ ਚਾਲ ਜਾਣ ਲਿਆ। ਬਸ ਫਿਰ ਅਸੀਂ 3 ਕੁ ਘੰਟੇ ਰੁਕੇ, ਪਰ ਕਿਸੇ ਬੱਚੇ ਨੇ ਸੱਤ ਸੱਤ ਨਹੀਂ ਕੀਤੀ ਸਾਡੇ ਨਾਲ। ਬਸ ਕੋਈ ਕਿਸੇ ਨੁੱਕਰੇ ਮੋਬਾਈਲ ਤੇ ਗੇਮ ਖੇਡ ਰਿਹਾ ਸੀ ਤੇ ਕੋਈ ਕਿਸੇ। ਉਹਨਾਂ ਨੂੰ ਕੋਈ ਪਤਾ ਨਹੀਂ ਕੋਈ ਸਾਡਾ ਆਇਆ। ਉੱਧਰ ਸੁਖਣਾ ਮਾਸੀ ਦੀ ਨੂੰਹ ਵੀ ਆਪਣੇ ਮੋਬਾਈਲ ਤੇ ਐਵੇਂ ਮਗਨ ਸੀ ਜਿਵੇਂ ਇਕੱਲੀ ਬੈਠੀ ਟਾਈਮ ਪਾਸ ਕਰ ਰਹੀ ਹੋਵੇ। ਕਿਸੇ ਪਰਿਵਾਰ ਦੇ ਮੈਂਬਰ ਨੇ ਸਾਡੇ ਨਾਲ ਕੋਈ ਗੱਲ ਸਾਂਝੀ ਨਹੀਂ ਕੀਤੀ। ਉੱਧਰ ਸਾਡੇ ਵੱਲੋਂ ਖੜ੍ਹੇ ਮਹਿੰਗੇ ਭਾਅ ਦੇ ਫਰੂਟ ਵੀ ਸਾਨੂੰ ਸਾਹਮਣੇ ਪਏ ਲਾਹਨਤਾਂ ਪਾ ਰਹੇ ਸੀ ਕਿ ਕਿੱਥੇ ਫਸਾ ਦਿੱਤਾ ਸਾਨੂੰ, ਜਿੱਥੇ ਕੋਈ ਤੱਕਦਾ ਵੀ ਨਹੀਂ ਸਾਡੇ ਵੱਲ। ਬਸ ਸਾਰੇ ਆਪੋ ਆਪਣੇ ਮੋਬਾਈਲ ਤੇ ਗੇਮ ਖੇਡ-ਖੇਡ ਖੁਸ਼ ਹੋ ਰਹੇ ਸੀ, ਪਰ ਸਾਡੇ ਵੱਲ ਕਿਸੇ ਦਾ ਧਿਆਨ ਨਹੀਂ ਸੀ। ਅੱਕ ਕੇ ਮੈਂ ਮਾਤਾ ਨੂੰ ਇਸ਼ਾਰਾ ਕੀਤਾ ਕਿ ਤੁਰਦੇ ਹੋ ਬਣੀਏ, ਹੁਣ ਬਹੁਤ ਹੋ ਗਈ ਇੱਜ਼ਤ ਆਪਣੀ। ਤੁਰਨ ਲੱਗੀ ਮਾਤਾ ਨੇ ਫਿਰ ਆਪਣੀ ਜੇਬ ਵਿੱਚੋਂ ਚਾਰ ਪੰਜ 100-100 ਦੇ ਨੋਟ ਦਿੱਤੇ ਤੇ ਬੱਚਿਆਂ ਨੂੰ ਦੇਣ ਲਈ ਕਿਹਾ। ਕਿਸੇ ਨੇ ਵੀ ਧਿਆਨ ਨਹੀਂ ਦਿੱਤਾ। ਮਾਤਾ ਤੇ ਮੈਂ ਨੇ ਉਹ ਵੀ ਫਰੂਟ ਵਾਲੇ ਟੇਬਲ ਤੇ ਰੱਖ ਕੇ ਉੱਪਰ ਗਲਾਸ ਰੱਖ ਦਿੱਤਾ। ਜਾਂਦੀ ਵਾਰ ਦੀ ਸਤਿ ਸ਼੍ਰੀ ਅਕਾਲ ਬੁਲਾ ਦਿੱਤੀ। ਉੱਧਰ ਨੂੰਹ ਰਾਣੀ ਨੇ ਫਿਰ ਆਪਣਾ ਫਰਜ਼ ਅਦਾ ਕਰਦੀ ਨੇ ਕਿਹਾ, ਬੈਠ ਜਾਓ ਮਾਸੀ ਜੀ, ਰੋਟੀ ਬਣਾ ਲੈਂਦੇ ਹਾਂ। ਮੈਂ ਕਹਿ ਦਿੱਤਾ, ਭਾਬੀ ਜੀ ਅੱਗੇ ਫੂਹ ਜਿਹੀ ਹੋਈ ਪਈ ਆ, ਚਾਹ ਪੀ ਕੇ ਫਿਰ ਜਦੋਂ ਫਿਰ ਖਾਵਾਂਗੇ। ਉਸੇ ਦਵਾ ਦਵ ਸਿਆਣੀਆਂ ਨੂੰਹਾਂ ਵਾਲਾ ਫਰਜ਼ ਅਦਾ ਕੀਤਾ। ਪੈਰਾਂ ਨੂੰ ਹੱਥ ਲਗਾ ਤੇ ਫਿਰ ਪਬਜੀ ਗੇਮ ਵੱਲ ਹੋ ਗਈ। ਅਸੀਂ ਵੀ ਇਸ ਪਿਆਰ ਨੂੰ ਦੇਖਦੇ ਤੁਰਦੇ ਬਣੇ ਤੇ ਸਾਰੇ ਰਾਹ ਇਸ ਖਾਤਰਦਾਰੀ ਦੀਆਂ ਤਾਰੀਫਾਂ ਕਰਦੇ ਆਏ। ਮੈਂ ਹੁਣ ਵੀ ਮਾਤਾ ਨੂੰ ਕਹਿ ਦਿੰਦਾ ਮਜ਼ਾਕ ਨਾਲ ਕਿ ਚੱਲ ਮਾਤਾ, ਮਾਸੀ ਦੀ ਨੂੰਹ ਨੂੰ ਮਿਲ ਆ, ਯਾਦ ਕਰਦੀ ਆ ਤੈਨੂੰ। ਮਾਂ ਕੋਈ ਜਵਾਬ ਨਹੀਂ ਦਿੰਦੀ ਅੱਗੋਂ। ਧੰਨਵਾਦ ਦੋਸਤੋ, ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ, ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਮੈਂਟ ਜ਼ਰੂਰ ਕਰ ਦਿਓ।